ਬੜਾ ਹੀ ਲੱਗਦਾ। ਲੋ ਦੋਸਤੋ, ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਚੱਲੇ ਅਸੀਂ ਜੀ Mahtabpur. ਕਹਿੰਦੇ ਕਿ ਉੱਥੇ ਬਹੁਤ ਪਾਣੀ ਆਇਆ ਹੋਇਆ ਹੈ ਤੇ ਅੱਜ ਤੁਹਾਨੂੰ ਅਸੀਂ ਪੂਰਾ ਪਾਣੀ ਦਾ ਦਿਖਾਵਾਂਗੇ ਪੱਧਰ, ਲੇਕਿਨ ਅਸੀਂ ਥੋੜਾ ਟਾਈਮ ਲੇਟ ਹੋ ਗਏ ਹਾਂ ਤੇ ਸਾਨੂੰ ਅਸੀਂ ਗੁਰੂ ਘਰ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।
ਇਹ ਕਿਹੜਾ ਗੁਰੂ ਘਰ? ਗੁਰੂ ਘਰ ਦੇਖ,
ਆਹ ਦੇਖੋ, ਗੁਰੂ ਘਰ ਦੇ ਸਭ ਦੇ ਦਰਸ਼ਨ ਕਰੋ।
ਕਿੰਨਾ ਸੋਹਣਾ ਬਣਾਇਆ ਓਏ।
ਨਾ ਨਾ ਤੁਹਾਨੂੰ ਇਹੀ ਜੋ ਵੀ ਚੀਜ਼ ਸਾਡੇ ਆਉਂਦੀ ਹੈ ਦਿਮਾਗ ਵਿੱਚ ਜਾਂ ਸਾਨੂੰ ਦਿਖਦੀ, ਅਸੀਂ ਉਹ ਚੀਜ਼ ਕੈਚ ਕਰ ਲਈਦਾ ਕੈਮਰੇ ਆਪਣੇ 'ਚ।
ਇਹ ਮੰਜਪੁਰ ਦਾ ਗੁਰਦੁਆਰਾ,
ਇਹ ਗੁਰਦੁਆਰਾ ਸਾਹਿਬ ਲੱਗਦਾ ਮੈਨੂੰ ਮੰਜਪੁਰ ਦਾ ਲੱਗਦਾ ਨਾ, ਠੀਕ ਹੈ?
ਮੰਜਪੁਰ ਸਾਹਿਬ ਦਾ, ਮੰਜਪੁਰ ਦਾ।
ਹਾਂ, ਮੰਜਪੁਰ ਸਾਹਿਬ ਦਾ ਗੁਰਦੁਆਰਾ ਸਾਹਿਬ ਹੈ।
ਓਏ ਮੂੰਜੀ
ਲੋ ਜੀ ਵੀਰੋ ਦੋਸਤੋ, ਮੂੰਜੀ ਵੀ ਨਿਸਰਦੀ ਹੋਈ ਇੱਧਰ ਤੇ ਪਾਣੀ ਦਾ ਤੇ ਵਹਾਅ ਬਹੁਤ ਇੱਧਰ ਹੈਗਾ। ਚਲੋ ਅੱਗੇ ਤੁਹਾਨੂੰ ਦਿਖਾਉਂਦੇ Mahtabpur ਦਾ ਹਾਲ, ਸਾਡੇ ਨਾਲ ਬਣੇ ਰਹੋ। ਆ ਦੇਖੋ ਸਾਡੇ ਵੀਰ ਜੋ ਕਿ ਰਾਸ਼ਨ ਲੈ ਕੇ ਜਾਂਦੇ ਹੋਏ, ਪੱਠੇ ਵੀ ਲੈ ਕੇ ਜਾਂਦੇ ਹੋਏ, ਜਿੱਥੇ ਪੱਠੇ ਨਹੀਂ ਪਹੁੰਚਦੇ ਹੋਏ, ਡੰਗਰ ਪਸ਼ੂ ਭੁੱਖੇ ਬੈਠੇ ਹੋਏ ਨੇ। ਆ ਦੇਖੋ ਬੜਾ ਬੁਰਾ ਹਾਲ ਇੱਧਰ Mahtabpur ਸ਼ਾਹਪੁਰ ਦਾ। ਤਾਂ ਆਪਾਂ ਤੁਹਾਨੂੰ ਦਿਖਾਵਾਂ, ਆਹ ਦੇਖੋ ਗੰਨੇ 'ਚ ਕਿੰਨਾ ਕਿੰਨਾ ਪਾਣੀ, ਬਾਈ ਗਾਡ, ਦੇਖੋ ਪਾਣੀ।
ਇਹ ਆ ਵੇਖ ਪਾਣੀ ਪਾਣੀ ਸਟਾਰਟ ਹੋ ਗਿਆ ਇਧਰ।
ਆ ਦੇਖੋ ਸ਼ਾਹਪੁਰ 'ਚ ਪਾਣੀ ਪਾਣੀ ਹੈ।
ਆਹ ਦੇਖੋ ਬਸਾਪੁਰ ਪਾਣੀ ਉਤਰ ਕੇ ਬਣਾ ਲਾ,
ਅੱਗੇ ਵੀ ਚਲੋ, ਅੱਗੇ ਵੀ ਤੁਹਾਨੂੰ ਦਿਖਾਉਂਦੇ ਹਾਂ, ਅੱਗੇ ਪਾਣੀ ਦੇ ਦਰਸ਼ਨ ਕਰਾਉਂਦੇ ਤੁਹਾਨੂੰ।
ਉਹ ਉਤਰ ਕੇ ਬਣਾ।
ਲਓ ਦੋਸਤੋ, ਇਹ ਸਾਰਾ ਹੀ ਜੋ ਪਾਣੀ ਹੈ ਨਾ, ਇਹ ਸਾਰਾ ਹੀ Bias dariya ਦਾ ਹੈ, ਜਿੰਨਾ ਵੀ ਪਾਣੀ ਆਉਂਦਾ ਪਿਆ ਇੱਥੇ। ਲੋਕਾਂ ਦਾ ਬਹੁਤ ਬੁਰਾ ਹਾਲ ਹੋ ਚੁੱਕਾ, ਦੇਖੋ ਕੀ ਹਾਲ ਆ। ਆ ਦੇਖੋ ਸੱਜਣ ਵੀਰ, ਦਾਨੀ ਵੀਰ ਸਭ ਆਏ ਹੋਏ ਨੇ ਇੱਥੇ। ਦੇਖੋ ਕਿੰਨਾ ਕਿੰਨਾ ਪਾਣੀ ਚੜਿਆ ਹੋਇਆ, ਬੁਰਾ ਹਾਲ ਇੱਥੇ। ਓਹੋ ਮਾਈ ਗੋਡ। ਇਹ ਤਾਂ ਹੁਣ ਪਰਮਾਤਮਾ ਹੀ ਆ, ਜਦ ਬਾਰਿਸ਼ ਨਾ ਹੋਵੇ ਤਾਂ ਫੇਰ ਹੈ, ਨਹੀਂ ਤਾਂ ਬੜਾ ਔਖਾ ਪਿੰਡ ਦਾ। ਅੱਗੇ ਅਸੀਂ ਤੁਹਾਨੂੰ, ਅਸੀਂ ਤਾਂ ਸ਼ਾਹਪੁਰ 'ਚ ਖੜੇ ਪਏ ਹਾਂ, ਇਸ ਤੋਂ ਅੱਗੇ ਵੀ ਪਾਣੀ ਬਹੁਤ ਹੈ। ਸਾਡੇ ਨਾਲ ਬਣੇ ਰਹੋ।
ਆਪਣੇ ਭਰਾ ਪਿੰਡ ਵਾਲੇ ਜੋ ਕਿ ਲੱਗੇ ਹੋਏ ਨੇ, ਇਹ ਇਸ ਨੂੰ ਪੱਥਰ ਲਿਆ ਕੇ ਬੰਨੇ ਹੋਏ ਨੇ ਕਿ ਤਾਂ ਜੋ ਇਹ ਪੁਲ ਨੂੰ ਨੁਕਸਾਨ ਨਾ ਪਹੁੰਚੇ ਜਾਵੇ। ਦੇਖੋ ਪਾਣੀ ਕਿੰਨਾ ਹੈਗਾ ਜੋ ਪੁਲੀ ਦੇ ਥੱਲੋਂ ਲੰਘ ਰਿਹਾ। ਸਮਾਜ ਸਾਰਾ ਡੁੱਬ ਚੁੱਕਾ ਜੀ। ਪਿੰਡ Mahtabpur ਦੀ ਵੀਡੀਓ ਹੈਗੀ ਹੈ। ਦੇਖੋ ਜੀ ਪਾਣੀ, ਓ ਮਾਈ ਗੋਡ।
ਬਹੁਤ ਬੁਰਾ ਹਾਲ ਇੱਥੇ ਦਾ। ਤੇ ਜਿੱਥੇ ਆਪਾਂ ਦੇਖਿਆ ਕਿ ਘਰਾਂ ਦੇ ਅੱਗੇ ਬਸ ਬੰਨ ਬੰਨੇ ਹੋਏ ਨੇ ਕਿੱਧਰ ਵੀ। ਆਓ ਦੇਖੋ ਸਾਹਮਣੇ ਵੀ,
ਤੇ ਮੰਦਰ ਹੀ ਕਹਿੰਦੇ ਮੰਦਰ ਦੇ ਵਿੱਚ ਵੀ ਪਾਣੀ ਵੜ ਗਿਆ ਸੀ।
ਹਾਂ
ਇਦਾਂ ਦਾ ਪਾਣੀ ਆਇਆ ਹੋਵੇ,
ਆਹ ਦੇਖੋ ਕਿੰਨਾ ਕਿੰਨਾ ਪਾਣੀ
ਹੋਵੇ ਇੰਨਾ ਨਾ ਪਾਣੀ ਆਇਆ, ਪਾਣੀ ਥੋੜਾ ਲੱਥ ਚੁੱਕਿਆ।
ਪਾਣੀ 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 ਹੋਇਆ। ਆਹ ਤੁਹਾਨੂੰ ਨਿਸ਼ਾਨ ਦਿਖਾਉਂਦੇ ਪਾਣੀ ਦੇ।
ਆਹ ਦੇਖੋ ਜੀ ਨਿਸ਼ਾਨ ਪਾਣੀ ਦੇ,
ਆਹ ਦੇਖੋ ਪਾਣੀ ਦਾ ਨਿਸ਼ਾਨ, ਤੁਸੀਂ ਸ਼ਾਇਦ ਤੁਹਾਨੂੰ ਲੱਭਦਾ ਹੋਵੇਗਾ। ਆਹ ਚੀਜ਼ ਤੱਕ ਲਗਭਗ ਤਿੰਨ ਤਿੰਨ ਫੁੱਟ ਤੋਂ ਹੋਣਾ ਹੈ ਨਾ, ਤਿੰਨ ਤਿੰਨ ਫੁੱਟ।
ਫਿਰ ਨਿਸ਼ਾਨ ਦੇਖੋ ਪਾਣੀ ਦੇ, ਜਿੰਨਾ ਜਿੰਨਾ ਨਿਸ਼ਾਨ ਸੀ ਇੰਨਾ ਪਾਣੀ ਆਇਆ।
ਓਕੇ, ਅੱਗੇ ਵੀ ਦੇਖੋ ਪਾਣੀ ਪਾਣੀ ਹੈ। ਅੱਗੇ ਤੁਹਾਨੂੰ ਪੂਰਾ ਦਿਖਾਉਂਦੇ ਆ ਪਾਣੀ ਕਿੰਨਾ ਪਾਣੀ ਹੈ। ਮਾਈ ਗਾਡ, ਪਰਮਾਤਮਾ ਰਹਿਮ ਰੱਖੇ। ਹੁਣ ਪਾਣੀ ਕਿੱਦਾਂ ਇਸ ਕੱਢਿਆ, ਕਿੱਦਾਂ ਪਾਣੀ ਕੱਢਿਆ ਦੇਖੋ।
ਉਹ ਲਾ ਕੇ ਫੇਰ ਪਾਣੀ ਕੱਢਿਆ ਉਹਨਾਂ ਨੇ।
ਕਿ ਮਤਲਬ ਇੱਥੇ ਸਰਕਾਰ ਦਾ ਸਹਿਯੋਗ ਨਹੀਂ ਰਿਹਾ, ਪਿੰਡ ਵਾਸੀਆਂ ਦਾ ਖੁਦ ਸਹਿਯੋਗ ਰਿਹਾ ਆਪਣਾ, ਆਪਣੇ ਬਲਬੂਤੇ ਤੇ ਇਹਨਾਂ ਨੇ ਕੱਢਿਆ ਜੋ ਕੀਤਾ ਇਹਨਾਂ ਨੇ ਕੰਮ। ਸਰਕਾਰਾਂ ਤਾਂ ਇੱਥੇ ਹੁਣ ਪੱਲਾ ਝਾੜਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ ਕਿ ਇਹ ਤਾਂ ਕੁਦਰਤੀ ਆਫਤ ਹੈ, ਕਿਉਂਕਿ ਸਰਕਾਰ ਨੂੰ ਖੁਦ ਚਾਹੀਦਾ ਨਾਲ ਥੋੜ੍ਹਾ ਬਹੁਤਾ ਉਹ ਵੀ ਸਹਿਯੋਗ ਦੇਵੇ। ਇਹ ਨਹੀਂ ਹੈਗਾ ਕਿ ਇਕੱਲਾ ਦਵਾਈਆਂ ਵੰਡੀ ਜਾਵੇ।
ਆਪਾਂ ਕਹਿੰਦੇ ਕਿ ਜਿਹੜੀ ਪਾਣੀ ਵਾਲੀ ਗੱਡੀ ਬਣਾਈ ਇਹਨਾਂ ਨੇ, ਉਹ ਪਾਣੀ ਵਾਲੀ ਗੱਡੀ ਹਰੇਕ ਪਿੰਡ ਨੂੰ ਇੱਕ ਇੱਕ ਦਿੱਤੀ ਜਾਵੇ, ਜਾਂ ਚਾਰ ਪੰਜ ਪਿੰਡਾਂ ਨੂੰ ਇੱਕ ਗੱਡੀ ਦਿੱਤੀ ਜਾਵੇ।
ਹਾਂ ਹਾਂ ਉਹ ਗੱ ਪਿੰਡ ਨੂੰ ਮੁਹੱਈਆ ਕਰਨ ਕਰਨੀ ਚਾਹੀਦੀ ਸੀ ਇਹਨਾਂ ਨੂੰ। ਹਾਂ, ਗੱਡੀ ਦਿੱਤੀ ਜਾਵੇ, ਖਾਸ ਕਰਕੇ ਕੋਲੀਆਂ ਵੀ ਅੱਗੇ ਡੁੱਬਿਆ ਪਿਆ ਹੈ।
ਇਹ ਜਦੋਂ ਆਫਤਾਂ ਆਉਂਦੀ ਹੈ,
ਆਹ ਦੇਖੋ ਬੱਦਲ ਕਿੱਦਾਂ ਚੜ੍ਹਿਆ ਹੋਇਆ। ਪਰਮਾਤਮਾ ਨਾ ਕਹਿਰ ਕਰੇ, ਕਹਿਰ ਨਾ ਕਰੇ ਕਿਧਰੇ ਕਿ ਇਸ ਤਰ੍ਹਾਂ ਦਾ ਕੰਮ ਕੋਈ ਚਾਂਸ ਹੋ ਰਿਹਾ, ਹੋਰ ਬਾਰਿਸ਼ ਪੈ ਗਈ ਨਾ। ਤੇ ਅੱਗੇ ਦੇਖੋ ਦਿਖਾਨਾ ਤੁਹਾਨੂੰ ਪਿੰਡ ਅਹਿਮਦਪੁਰ ਦਾ, Mahtabpur ਦਾ, ਕਿ ਕਿਸ ਤਰ੍ਹਾਂ ਲੋਕਾਂ ਨੇ ਆਪਣੇ ਬੰਨ ਲਾ ਲਾ ਕੇ ਤੇ ਆਪਣਾ ਟਾਈਮ ਕੱਢਿਆ ਹੈ।
ਘਰਾਂ ਦੇ ਅੱਗੇ ਬੰਨ ਲਾਏ,
ਤੇ ਆਹ ਦੇਖੋ ਕਿੰਨਾ ਮਾੜੇ ਹਾਲਾਤ, ਛੱਡ ਗੱਲ ਦਿਓ। ਓਹੋ, ਅੱਜ ਪੱਠੇ ਵੀਰ ਪੱਠੇ ਲੈ ਗਏ, ਪੱਠੇ ਗਵਾਚ ਗਏ ਨੇ। ਬਹੁਤ ਔਖਾ।
ਇਹ ਬਾਹਰ ਹੀ ਬੈਠੇ ਹੋਏ ਨੇ।
ਹਾਂ, ਸਾਰੇ ਲੋਕ ਬਾਹਰ ਬੈਠੇ ਹੋਏ ਨੇ ਜਿੰਨੇ ਵੀ ਹੈਗੇ ਨੇ। ਠੀਕ ਹੈ, ਤਾਂ ਆਪਾਂ ਤੁਹਾਨੂੰ ਅੱਗੇ ਲਿਆ ਵੀ ਵੀਡੀਓ ਪੂਰੀ ਦਿਖਾਵਾਂਗੇ, ਪੂਰਾ ਦਿਖਾਵਾਂਗੇ ਪਾਣੀ ਦਾ ਕਿਸ ਤਰ੍ਹਾਂ ਆਇਆ, ਕੀ ਬਣਿਆ ਹੈ। ਸਾਡੇ ਨਾਲ ਬਣੇ ਰਹੋ। ਬਾਕੀ ਪਰਮਾਤਮਾ ਹੁਣ ਤਾਂ ਰਹਿਮ ਹੀ ਕਰੇ ਤੇ ਚੰਗੀ ਗੱਲ ਆ, ਨਹੀਂ ਤਾਂ ਆਹ ਦੇਖੋ ਬੱਦਲੀ, ਆਹ ਦੇਖੋ ਲੋਕਾਂ ਨੇ ਹੋਲੀ ਕਰ, ਆਹ ਦੇਖੋ ਲੋਕਾਂ ਨੇ ਕਿੱਦਾਂ ਬੰਨ ਲਾ ਲਾ ਕੇ ਆਪਣਾ ਮਤਲਬ ਉਹ ਟਾਈਮ ਕੱਢਿਆ ਕਿ ਜਿਸ ਤਰ੍ਹਾਂ ਪਾਣੀ ਚੜ੍ਹਿਆ ਸੀ ਨਾ, ਇੱਥੇ ਆਇਆ ਹੋਇਆ ਸੀ, ਬਹੁਤ ਔਖਾ ਸੀ ਤੇ ਲੋਕਾਂ ਨੇ ਕਿੱਦਾਂ ਕੱਢਿਆ। ਬੜਾ ਮਤਲਬ ਟਾਈਮ ਕਹਿੰਦੇ ਬੜਾ ਕੁਸ਼ਲ ਟਾਈਮ ਸੀ ਉਹ ਜਿਹੜਾ। ਠੀਕ ਹੈ, ਜਿਨ੍ਹਾਂ ਨੇ ਉਹ ਮੰਜ਼ਿਲ ਦੇਖਿਆ ਹੈ, ਆਹ ਦੇਖੋ ਉਹੀ ਦੱਸ ਸਕਦਾ ਹੈ। ਆਹ ਦੇਖੋ ਕੀ ਬਣਿਆ ਹੋਇਆ ਹਾਲ, ਆਹ ਦੇਖੋ ਆਹ ਕਿੱਦਾਂ ਕਿੱਦਾਂ ਕੀਤਾ ਹੋਇਆ ਹੈ। ਬਹੁਤ
ਜਾਣਾ ਅੱਗੇ ਨੂੰ।
ਹਾਂ ਲੋ ਦੋਸਤੋ, ਅਸੀਂ ਨਾ ਤੁਹਾਨੂੰ ਆਪਣੇ ਪਿੰਡ ਵਾਸੀਆਂ ਨਾਲ ਗੱਲਬਾਤ ਤੁਹਾਡੇ ਨਾਲ ਕਰਾਉਂਦੇ ਆ ਕਿ ਪਾਣੀ ਚੜਿਆ ਜਾਂ ਲੱਥਿਆ, ਅਸੀਂ ਉਹਨਾਂ ਨਾਲ ਤੁਹਾਨੂੰ ਜ਼ਰੂਰ ਮਿਲਾਉਂਦੇ ਆ। ਭਾਜੀ, ਜੋ ਕਿ ਪਾਣੀ ਤੁਸੀਂ ਪਿੱਛੇ ਦੇਖ ਰਹੇ ਹੋ ਆਪਣੇ, ਇਹ ਪਾਣੀ ਅੱਗੇ ਨੂੰ ਚੜਿਆ ਕਿ ਜਾਂ ਲੱਥਿਆ?
ਭਾਜੀ, ਇਹ ਰਾਤੀ ਪਾਣੀ ਬਹੁਤ ਚੜ ਗਿਆ ਸੀਗਾ ਤੇ ਹੁਣ ਆ ਦੋ ਕੁ ਘੰਟੇ ਹੋ ਗਿਆ ਪਾਣੀ ਹੁਣ ਥੋੜਾ ਘਟਣਾ ਸ਼ੁਰੂ ਹੋ ਗਿਆ। ਇਹ ਛੇਵੀਂ ਵਾਰੀ ਅੱਜ ਪਾਣੀ ਤੇ ਪਾਣੀ ਜਿਹੜਾ ਬਹੁਤ ਜ਼ਿਆਦਾ ਅੱਜ ਭਰ ਗਿਆ ਸੀਗਾ।
ਇਹ ਜਿਹੜੇ ਪਹਿਲਾਂ ਮਤਲਬ ਦੋ ਹਜ਼ਾਰ ਤੇਈ ਵਿੱਚ ਆਇਆ ਸੀ, ਉਦੋਂ ਵੀ ਇਸ ਤਰ੍ਹਾਂ ਦੀ ਸਥਿਤੀ ਸੀ ਕਿ ਜਾਂ ਹੁਣ ਦੀ ਸਥਿਤੀ ਇਦਾਂ ਬਣੀ ਹੈ?
ਉਹੀ ਸਥਿਤੀ ਆ ਜੀ, ਹੁਣ ਵੀ ਉਹੀ ਸਥਿਤੀ ਆ। ਬਹੁਤ ਫਸਲਾਂ ਦਾ ਨੁਕਸਾਨ ਹੋਇਆ, ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ, ਗੰਨਾ ਲੋਕਾਂ ਦਾ ਝੋਨਾ ਸਾਰਾ ਖਰਾਬ ਹੋ ਗਿਆ ਜੀ।
ਓਕੇ।
ਪਿੰਡਾਂ ਦੇ ਲੋਕਾਂ ਦੇ ਮਕਾਨ ਜਿਹੜੇ ਆ, ਤਰੇੜਾਂ ਆ ਗਈਆਂ ਆ। ਤੇ
ਅਸੀਂ ਤਾਂ ਦੇਖ ਕੇ ਵੀ ਆਏ ਪਿੱਛੇ ਤੁਹਾਡੇ ਕਾਫੀ ਉਹ ਕਿੰਨੇ ਕਿੰਨੇ ਉੱਚੇ ਘਰ, ਉਹਨਾਂ ਅੱਗੇ ਬੰਨ ਲਾਏ ਪਏ ਆ ਤੇ ਉਹਨਾਂ ਅੰਦਰ ਵੀ ਪਾਣੀ ਵੜਿਆ ਹੋ ਕਾਫੀ ਉਸ ਟਾਈਮ ਤੇ ਬਹੁਤ ਪਾਣੀ ਹੋਣਾ ਹੈ ਨਾ?
ਹਾਂਜੀ, ਹਾਂਜੀ ਹਾਂਜੀ ਹਾਂਜੀ, ਹੁਣ ਉਸ ਟਾਈਮ ਬਹੁਤ ਪਾਣੀ ਸੀਗਾ, ਹੁਣ ਥੋੜਾ ਹੌਲੀ ਹੌਲੀ ਸਲੋ ਹੋ ਗਿਆ ਪਾਣੀ ਤੇ ਬਹੁਤ ਜ਼ਿਆਦਾ ਪਾਣੀ ਸੀ।
ਠੀਕ ਹੈ। ਆ ਪਿੰਡ ਵਾਸੀ ਸਾਰੇ ਖੜੇ ਹੋਏ ਨੇ ਸੱਜਣ। ਇੱਥੇ ਕੋਈ ਵੀ ਸਰਕਾਰੀ ਨੁਮਾਇੰਦਾ ਪਹੁੰਚਿਆ ਇੱਥੇ?
ਨਾ ਜੀ, ਕੋਈ ਸਰਕਾਰੀ ਨੁਮਾਇੰਦਾ ਨਹੀਂ ਪਹੁੰਚਿਆ। ਰਾਤ ਬਾਰਾਂ ਵਜੇ ਲੋਸਮੈਂਟਾਂ ਹੁੰਦੀਆਂ ਕਿ ਪਿੰਡ ਖਾਲੀ ਕਰ ਦਿਓ, ਤੇ ਬਾਰਾਂ ਵਜੇ ਰਾਤ ਲੋਸਮੈਂਟ ਹੋਣ ਲੱਗ ਪਈ, ਮੰਦਰ ਗੁਰਦੁਆਰੇ ਸਾਰੇ ਲੋਸਮੈਂਟ ਹੁੰਦੀ ਹੈਗੀ।
ਅੱਛਾ, ਠੀਕ ਹੈ।
ਕੋਈ ਸਰਕਾਰੀ ਨੁਮਾਇੰਦਾ, ਕੋਈ ਸਰਕਾਰੀ ਸਹੂਲਤ ਨਹੀਂ, ਕੋਈ ਅਧਿਕਾਰੀ ਨਹੀਂ ਇੱਥੇ ਸਰਕਾਰੀ ਸਵੇਰ ਦਾ ਆਇਆ।
ਇਸ ਤਰ੍ਹਾਂ ਹੈ ਭਾਜੀ ਕਿ ਤੁਹਾਡੇ ਪਿੱਛੇ ਅਗਰ ਦੇਖੀ ਸੀ ਸੜਕ ਤੇ ਜਾਂਦੀ ਹੈ, ਉੱਤੇ ਤੁਸੀਂ ਆਪ ਪਾਣੀ ਕੱਢਿਆ ਹੋਇਆ, ਉਹ ਪਿੰਡ ਵਾਸੀਆਂ ਨੇ ਕੱਢਿਆ ਕਿ ਜਾਂ ਕੋਈ ਸਰਕਾਰ ਵੱਲੋਂ? ਪਿੰਡ ਵਾਸੀਆਂ ਨੇ ਕੱਢਿਆ ਨਾ।
ਪਿੰਡ ਵਾਸੀਆਂ, ਪਿੰਡ ਵਾਸੀਆਂ ਦਾ। ਹਾਂਜੀ,
ਤੇ ਫਿਰ ਸਰਕਾਰ ਇੱਕ ਸਿਰਫ ਇੱਕ ਵੋਟਾਂ ਲੈਣ ਹੀ ਆਉਂਦੀ ਇੱਥੇ?
ਸਰਕਾਰ ਜੀ ਆਉਂਦੀ ਆ, ਦੇਖ ਕੇ ਮੌਕਾ ਚੱਲ ਜਾਂਦੇ ਆ ਬਸ, ਕੋਈ ਸਹਾਇਤਾ ਨਹੀਂ, ਕੁਛ ਨਹੀਂ, ਕੋਈ ਨਹੀਂ ਦੱਸਦੇ ਜੀ।
ਮਤਲਬ ਸਰਕਾਰ ਸਿਰਫ ਵੋਟਾਂ ਦੇ ਕਰਕੇ ਜਾਂ ਕੁਰਸੀ ਚਾਹੀਦੀ ਉਹਨਾਂ ਨੇ, ਕੁਰਸੀ ਤੁਹਾਨੂੰ ਮਿਲ ਜੇ ਕਹਿਣਾ।
ਵੋਟਾਂ ਦੇ ਕਰਕੇ। ਹਾਂਜੀ ਹਾਂਜੀ, ਵੋਟਾਂ ਦੇ ਮਾਰੇ ਆਉਂਦੇ ਆ ਜੀ, ਦੇਖ ਕੇ ਮੌਕਾ ਚੱਲ ਜਾਂਦੇ ਆ।
ਭਾਜੀ, ਆਪਣਾ ਸ਼ੁਭ ਨੇਮ?
ਮੇਰਾ ਨਾਮ ਅਮਨਪ੍ਰੀਤ ਸਿੰਘ ਆ ਜੀ।
ਅਮਰਪ੍ਰੀਤ ਭਾਜੀ, ਬਹੁਤ ਮਿਹਰਬਾਨੀ ਤੁਹਾਡੀ, ਸਾਨੂੰ ਥੋੜਾ ਟਾਈਮ ਤੁਹਾਨੂੰ ਦਿੱਤਾ ਤੁਸੀਂ ਆਪਣਾ।
ਹਾਂਜੀ ਹਾਂਜੀ, Thank you, thank you ਜੀ।
ਲੋ ਦੋਸਤੋ, ਇੱਕ ਤੁਹਾਨੂੰ ਦਿਖਾਉਂਦੇ ਹਾਂ ਕਿ ਜਦੋਂ ਪਾਣੀ ਦਾ Flood ਆਇਆ ਸੀ, ਬੜੀ ਤੇਜ਼ ਸੀ ਉਸ ਆਹ ਮੰਜ਼ਰ ਦੇਖੋ ਕਿਦਾਂ ਦਾ ਸੀ ਉਦੋਂ, ਤੇ ਆਹ ਘਰ ਸੀ ਜਿਹੜਾ ਦੇਖੋ ਸਰਤੀਗ੍ਰਸਤ ਪੂਰਾ ਹੋ ਗਿਆ, ਪੂਰਾ ਥੱਲੇ ਟੁੱਟ ਚੁੱਕਾ, ਗਿਰ ਚੁੱਕਿਆ। ਜੇ ਕਾਸ਼ ਬੀਮ ਨਾ ਹੁੰਦੇ ਤੇ ਇਹ ਘਰ ਵੀ ਥੱਲੇ ਹੋਣਾ ਸੀ। ਦੇਖੋ, ਤੇ ਆਹ ਸੜਕ ਵੀ ਥੱਲੋਂ ਨਿਕਲਦੀ ਹੋਈ ਆ। ਦੇਖੋ, ਆਹ ਦੇਖੋ, ਪੂਰੀ ਸੜਕ ਨਿਕਲਦੀ ਥੱਲੋਂ ਨਿਕਲ ਚੁੱਕੀ ਮਿੱਟੀ ਇਹਦੀ ਵੀ। ਆਹ ਪੂਰਾ ਘਰ ਤਬਾਹ ਹੋ ਚੁੱਕਾ, ਯਾਨੀ ਕਿ ਹੁਣ ਇੱਥੇ ਕਿ ਸਰਕਾਰ ਨੇ ਮੁਆਵਜ਼ਾ ਦੇਣਾ, ਕੁਛ ਨਹੀਂ ਦੇਣਾ ਕਿਸੇ ਨੇ ਵੀ, ਸਿਰਫ ਇਹ ਲਾ ਬੂਟਾ ਲਾਉਣ ਵਾਲੀ ਸਰਕਾਰਾਂ ਨੇ। ਆਹ ਦੇਖੋ ਕਿੱਦਾਂ ਪਾਣੀ ਰੋਕਿਆ ਹੋਇਆ ਇਹਨਾਂ ਭਰਾਵਾਂ ਨੇ। ਠੀਕ ਹੈ, ਆਹ ਦੇਖੋ ਇੰਨੇ ਇੰਨੇ ਤਕੜੀਆਂ ਕੋਠੀਆਂ ਬਣਾਈਆਂ ਹੋਈਆਂ ਦੇਖੋ, ਤੇ ਪਰ ਜੇ ਜਦੋਂ ਪਰਮਾਤਮਾ ਦਾ ਕਹਿਰ ਹੁੰਦਾ ਨਾ ਤੇ ਫਿਰ ਆਹ ਦੇਖੋ ਕੀ ਬਣਦਾ ਹਾਲ, ਕਿੰਨਾ ਪਾਣੀ। ਓਹੋ। ਤੇ ਹੁਣ ਡੰਗਰਾਂ ਦਾ ਫਿਰ ਮੁਸ਼ਕਲ ਹੋਇਆ ਹੋਣਾ ਹਨਾ?
ਬਹੁਤ ਮੁਸ਼ਕਲ ਜੀ। ਇਹ ਸਾਰੇ ਜ਼ਿਮੀਂਦਾਰ ਭਰਾ ਆ, ਇਹ ਵਿਚਾਰੇ ਪੱਠੇ ਕਿੱਦਾਂ ਲਿਆਉਣ ਉਧਰੋਂ।
ਠੀਕ ਹੈ, ਮਤਲਬ ਕਹਿਣ ਦਾ ਮਤਲਬ ਬੜਾ ਔਖਾ ਕੰਮ ਹੈ
ਔਖਾ ਬਹੁਤ ਜ਼ਿਆਦਾ ਜੀ, ਔਖਾ ਹੈ। ਇਹ ਦੇਖੋ ਜੀ, ਇਹ ਸਾਹਮਣੇ ਜਿਹੜਾ ਪਾਣੀ ਹੈ ਨਾ, ਇਹ ਕਿੱਥੇ ਗਲ ਗਲ ਪਾਣੀ ਹੈ, ਇੱਥੋਂ ਕਿੱਦਾਂ ਲੰਘ ਕੇ ਜਾਏ ਬੰਦਾ।
ਜੀ।
ਮੇਨ ਇਹਦਾ ਸਾਡੇ ਖੇਤਾਂ ਦਾ ਲਿੰਕ ਟੁੱਟ ਜਾਂਦਾ।
ਅੱਛਾ, ਇਸ ਤੋਂ ਪਾਰ ਜਿਹੜਾ ਪਿੰਡ ਪੈਂਦਾ ਆਪਣਾ ਇੱਕ ਮਿਆਣੀ ਤੇ ਇੱਕ Mahtabpur, ਉਹਦੇ ਵਿੱਚ ਵੀ ਕਹਿੰਦੇ ਪਾਣੀ ਕਾਫੀ ਆਏਗਾ ਨਾ?
ਉਹ ਮਿਆਣੀ ਪਏਗਾ ਔਰ Mahtabpur. ਹਾਂਜੀ ਹਾਂ, ਕਾਫੀ ਪਾਣੀ ਹੁੰਦਾ Mahtabpur ਦੇ, ਬਹੁਤ ਜ਼ਿਆਦਾ ਪਾਣੀ ਹੈ। ਉਹ Mahtabpur ਦਾ ਪਾਣੀ ਵੀ ਓਵਰਫਲੋ ਹੋ ਕੇ ਇੱਧਰ ਨੂੰ ਤੁਰਦਾ ਹੈ। ਹਾਂਜੀ।
ਹਾਂਜੀ, ਇਹ ਖੇਤ ਕੂਤ ਜਿੰਨੇ ਸਾਡੇ ਇੱਧਰ ਹੈ, ਸਾਰੇ ਸਾਰੇ ਖੇਤ ਇੱਧਰ ਹੈ।
ਮਾਨਸਾ ਨਿਕਲਦਾ ਹੈ।
ਹਾਂਜੀ, ਇਹ ਸਾਰੇ ਖੇਤ ਜੋ ਹੈਗੇ ਅੱਗੇ ਮੰਡ ਏਰੀਆ ਪੈ ਜਾਂਦਾ ਨਾ, Bias dariya ਇੱਥੋਂ ਮੈਂ ਅੱਧਾ ਕਿਲੋਮੀਟਰ ਅੱਗੇ Bias dariya ਹੈ।
ਪੂਰਾ ਰੋਡ ਆਲੇ ਬਲੋਕ ਹੋਇਆ ਪਿਆ।
ਠੀਕ ਹੈ।
ਹਾਂਜੀ। ਤੇ।
ਇਹ Bias dariya ਦੀਆਂ ਛੱਲਾਂ ਨੇ, ਦੇਖੋ, ਇਹ ਕਿਸੇ ਹੋਰ ਦਰਿਆ ਦੀਆਂ, ਇਹ Bias dariya ਦੀਆਂ। ਦੇਖੋ ਕਿੱਦਾਂ ਭਰਿਆ ਹੋਇਆ, ਦੇਖੋ ਨਗੋ ਨਗ। ਪਰਮਾਤਮਾ ਅੱਗੇ ਸਾਰੇ ਇਹੀ ਪ੍ਰਾਰਥਨਾ ਕਰਿਆ ਕਰੋ, ਅਰਦਾਸ ਬੇਨਤੀਆਂ ਕਰਿਆ ਕਰੋ ਕਿ ਇਸ ਕਹਿਰ ਤੋਂ ਪਰਮਾਤਮਾ ਬਚਾਵੇ ਸਾਨੂੰ, ਇਹ ਆਫਤ ਦੁਬਾਰਾ ਨਾ ਆਵੇ ਕਿਸੇ ਅੱਗੇ, ਕਿਉਂਕਿ ਇਹਨੇ ਘਰਾਂ ਦੇ ਘਰ ਰੋੜ ਦਿੱਤੇ ਨੇ ਇਸ ਆਫਤ ਨੇ। ਜਿਹੜੇ ਪਿੱਛੇ ਪਾਣੀ ਹੈ, ਦੇਖੋ ਦੂਰ ਤੱਕ ਨਿਗਾਹ ਮਾਰ ਕੇ ਤੁਸੀਂ ਦੇਖਿਓ, ਪਾਣੀ ਹੀ ਪਾਣੀ ਹੈ, ਬਹੁਤ ਜ਼ਿਆਦਾ ਪਾਣੀ ਹੈ, ਬਹੁਤ ਜ਼ਿਆਦਾ। ਔਰ ਬਾਰਿਸ਼ ਵੀ ਲੱਗੀ ਹੋਈ ਹੈ। ਇਹ ਪਾਣੀ ਦਾ ਮੰਜ਼ਰ ਜਿਹੜਾ ਨਾ, ਜਿਹੜਾ ਦੋ ਹਜ਼ਾਰ ਤੇਈ ਵਿੱਚ ਆਇਆ ਸੀ, ਇਹ ਉਸ ਤੋਂ ਵੀ ਭਿਆਨਕ ਹੈ। ਬਹੁਤ ਜ਼ਿਆਦਾ ਪਾਣੀ, ਬਹੁਤ ਜ਼ਿਆਦਾ।
ਲਓ ਵੀ ਦੋਸਤੋ, ਅਸੀਂ ਅੱਜ ਆਏ ਹਾਂ Gurdaspur ਵਾਲੇ ਅ, ਬਿਆਸ ਪੁਲ ਤੇ, ਤੇ ਤੁਸੀਂ ਦੇਖਿਆ ਹੋਣਾ ਕਿ ਸਾਡੀ ਵੀਡੀਓ ਵਿੱਚ ਕਿ ਕਿਵੇਂ ਪਾਣੀ ਕਿੰਨਾ ਆਇਆ ਹੋਇਆ ਹੈ, ਹਨਾ? ਤੇ ਕੀ ਕਹਿਣਾ ਚਾਹੁੰਦੇ ਹੋ ਮੇਜਰ ਇਸ ਬਾਰੇ?
ਭਾਜੀ, ਮੈਂ ਤੁਹਾਨੂੰ ਪਿੱਛੇ ਵੀ ਬੋਲਿਆ ਕਿ ਜਿਹੜੀ ਕੁਦਰਤ ਦੀ ਮਾਰ ਜਦੋਂ ਪੈਂਦੀ ਨਾ, ਤੇ ਬੜਾ ਬੰਦਾ ਫਿਰ ਔਖਾ ਹੁੰਦਾ ਉਹਦੀ।
ਹਾਂਜੀ, ਕਹਿੰਦੇ ਇੰਨਾ ਪਾਣੀ ਕਹਿੰਦੇ ਅਠਾਸੀ ਤੇ ਬਾਨਵੇਂ ਵਿੱਚ ਆਇਆ ਸੀਗਾ ਪਹਿਲੇ ਜਿਹੜੇ ਪ-
ਹੈਂ, ਹਾਂ, ਅਠਾਸੀ ਵਿੱਚ ਆਇਆ ਸੀ ਤੇ ਅਠਾਸੀ ਵਿੱਚ ਹੁਣ ਵੀ ਦੱਸਿਆ ਪਿਆ ਹੈ ਕਿ ਜਿਹੜਾ ਪੌਂਗ ਡੈਮ ਹੈ ਨਾ, ਉਹਦੇ ਉੱਤੋਂ ਪਾਣੀ ਕੰਧਾਂ ਜਿਹੜੀਆਂ ਉਹਦੀਆਂ ਉਹਦੇ ਉੱਤੋਂ ਉਛਲ ਉਛਲ ਕੇ ਆ ਰਿਹਾ।
ਹਾਂਜੀ, ਹਾਂ, ਬਿਲਕੁਲ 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 ਬਿਲਕੁਲ।
ਪਰਮਾਤਮਾ ਸੁੱਖ ਰੱਖੇ, ਇੱਦਾਂ ਦਾ ਕੰਮ ਨਾ ਹੋਵੇ ਕਿ ਜਿਹੜਾ ਸਾਨੂੰ ਮਤਲਬ ਹੋਰ ਮਤਲਬ ਹੜ੍ਹਾਂ ਦਾ ਸਾਹਮਣਾ ਕਰਨਾ ਪਵੇ।
ਹਾਂਜੀ ਹਾਂਜੀ।
ਠੀਕ ਹੈ, ਅਸੀਂ ਤੇ ਸ਼ੁਕਰ ਕਰਦੇ ਹਾਂ ਉਸ ਪਰਮਾਤਮਾ ਅੱਗੇ, ਖਵਾਜੇ ਪੀਰ ਅੱਗੇ, ਕਿ ਪਰਮਾਤਮਾ ਹੁਣ ਰਹਿਮ ਹੀ ਕਰੇ।
ਕਹਿੰਦੇ ਪਠਾਨਕੋਟ ਵਾਲਾ ਚੱਕੀ ਪੁਲ ਵੀ ਟੁੱਟ ਚੁੱਕਾ ਹੈ।
ਹਾਂ, ਉਹ ਬਸ ਦੇਖੋ ਕਾਰਨ ਤਾਂ ਇਹੀ ਹੈ ਨਾ, ਜੇ ਇਹੀ ਕਿਤੇ ਗੋਰਿਆਂ ਨੇ ਬਣਾਇਆ ਹੁੰਦਾ ਤੇ ਟੁੱਟਣਾ ਨਹੀਂ ਸੀ ਹੈਗਾ।
ਠੀਕ ਹੈ, ਠੀਕ। ਮੈਂ ਨਿਊਜ਼ ਵਿੱਚ ਬੜਾ ਸੁਣਿਆ ਕਿ ਉਹਦੇ ਵਿੱਚ ਦੱਸ ਰਹੇ ਨੇ ਕਿ ਜਿਹੜਾ ਗੋਰਿਆਂ ਦਾ ਪੁਲ ਪੁਰਾਣਾ ਬਣਿਆ ਹੋਇਆ ਹੈ, ਕਿੰਨੇ ਸੌ ਸਾਲ ਪੁਰਾਣਾ, ਉਹ ਪੁਲ ਠੀਕ ਹੈ, ਤੇ ਆਪਣੇ ਵਾਲਿਆਂ ਨੇ ਜਿਹੜਾ ਪੁਲ ਹੁਣ ਨਵਾਂ ਬਣਾਇਆ ਸੀਗਾ ਜਾਂ ਬਣਿਆ ਕਦੋਂ, ਉਹ ਟੁੱਟ ਗਿਆ।
ਹਾਂਜੀ। ਹੂੰ ਹਾਂਜੀ।
ਕੀ ਕਹਿਣਾ ਚਾਹੁੰਦੇ ਇਸ ਬਾਰੇ?
ਦੇਖੋ ਜੀ, ਇਹਦੇ ਵਿੱਚ ਇਹੀ ਕਾਰਨ ਹੋ ਸਕਦਾ ਕਿ ਜਿਹੜੇ ਜਿਹੜੇ ਜਿਹੜਾ ਜਿਹੜਾ ਮਟੀਰੀਅਲ ਇਹਨਾਂ ਨੇ ਪਾਣਾ ਹੁੰਦਾ ਪੁਲ ਦੇ ਵਿੱਚ, ਉਹ ਤੇ ਇਹਨਾਂ ਨੇ ਆਪਣੇ ਘਰ ਪਹੁੰਚਾਉਣਾ ਹੁੰਦਾ।
ਹਾਂਜੀ। ਅੱਛਾ, ਠੀਕ ਠੀਕ ਹੈ।
ਤੇ ਜਿਹੜੇ ਗੋਰੇ ਲੋਕ ਸੀ ਉਹ ਘਰ ਨਹੀਂ ਪਹੁੰਚਾਉਂਦੇ ਸੀ, ਉਹ ਆਪਣੇ ਪੁਲ ਦੇ ਉੱਤੇ ਲਾਉਂਦੇ ਸੀ।
ਉਹਨਾਂ ਨੇ ਕਿੱਥੇ? ਹਾਂ, ਬਿਲਕੁਲ ਬਿਲਕੁਲ, ਕਿਉਂਕਿ ਅਸੀਂ ਵੀ ਬਾਹਰਲੀਆਂ ਕੰਟਰੀਆਂ ਵਿੱਚ ਰਹਿ ਕੇ ਆਏ ਹਾਂ ਤੇ ਉੱਥੇ ਦੇਖਿਆ ਹੀ ਇਹ ਡਿਵੈਲਪਮੈਂਟ ਕਿੰਨਾ ਹੈਗੇ ਨੇ ਉਹ।
ਹੈਂ, ਹਾਂ, ਕਿੰਨਾ ਹੈਗਾ, ਕਿੰਨੀ ਸਫਾਈ ਕਿੰਨੀ ਹੈ।
ਤੇ ਇਹਦਾ ਮਤਲਬ, ਕਹਿਣ ਦਾ ਮਤਲਬ ਹੈ ਕਿ ਕੁਝ ਗਲਤੀਆਂ ਵੀ ਹੈਗੀਆਂ ਨੇ ਸਰਕਾਰ ਦੀਆਂ।
ਹਾਂਜੀ, ਬਿਲਕੁਲ ਬਿਲਕੁਲ। ਤੇ ਸਰਕਾਰ ਦੀ ਗਲਤੀ ਤਾਂ ਹੁੰਦੀ ਹੁੰਦੀ ਹੈ, ਕਿਉਂਕਿ ਸਰਕਾਰ ਦੇ ਜੇਬ 'ਚ ਵੀ ਜਾਂਦਾ ਕੁਛ।
ਤੇ ਜਿੱਦਾਂ ਹੁਣ ਤੇ ਕਹਿਣ ਦਾ ਮਤਲਬ ਹੈ ਕਿ ਜਿੱਦਾਂ ਹੁਣ ਪਿੰਡਾਂ ਵਿੱਚ ਪਾਣੀ ਵੜਦਾ ਪਿਆ, ਤੇ ਇੱਧਰ ਬੰਨ੍ਹ ਬਣਾਉਣੇ ਕਿਉਂ ਨਹੀਂ ਬਣਾ ਰਹੇ ਹੈਗੇ?
ਹਾਂ ਹਾਂ। ਇਹ
ਬੰਨ੍ਹ ਕਿਉਂ ਨਹੀਂ ਬਣਾਏ ਜਾ ਰਹੇ ਸਰਕਾਰ ਵੱਲੋਂ?
ਸਰਕਾਰ ਹੁਣ ਯਾਰ ਕਿੱਥੇ ਕਿੱਥੇ ਭਾਜੀ ਜ਼ੋਰ ਦੇਵੇ।
ਕਿਉਂਕਿ ਜਦੋਂ ਜਦੋਂ
ਇੱਧਰ ਦੇਖੋ ਨਾ, ਅੱਜ ਸਾਰਾ ਕਮਾਦ ਲੱਗਾ ਹੋਇਆ ਹੈ ਇੱਥੇ।
ਹਾਂਜੀ,
ਕੀ ਗਾ ਸਰਕਾਰ ਇੱਥੇ ਅੱਜ ਕੱਲ੍ਹ ਲੋਕਾਂ ਕੁਛ ਜ਼ਮੀਨ ਛਡਾਉਣ ਲੱਗੇ ਮੰਨ ਲਓ, ਤੇ ਕੀ ਇਹਨਾਂ ਨੇ ਜ਼ਮੀਨ ਛੱਡਣੀ ਕਿਧਰੇ?
ਬਸ ਬਸ ਉਹੀ ਤੇ ਗੱਲ ਹੈ ਨਾ।
ਹੈਂ, ਪਾਣੀ ਕਿੱਥੇ ਜਾਣਾ ਫਿਰ? ਲੋਕਾਂ ਦੇ ਘਰਾਂ 'ਚ ਹੀ ਜਾਣਾ ਪਾਣੀ ਉਹ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਸਹੀ ਹੈ ਨਾ?
ਵੀਡੀਓ ਲੰਬੀ।